ਕੀ ਨਾਮ, ਉੱਚੀ ਬੋਲਣਾ ਸਰ, ਅੱਜ ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਮੇਰਾ ਨਾਮ ਹੈ ਜੀ ਹਰੀ ਕ੍ਰਿਸ਼ਨ ਕਪੂਰ। ਮੈਂ ਹੈਬੋਵਾਲ ਜੱਸੀਆਂ ਰੋਡ ਤੇ ਜਵਾਲਾ ਸਿੰਘ ਤੋਂ ਅੱਗੇ ਆਪੋਜ਼ਿਟ ਚਿੰਤਪੁਰਨੀ ਮੰਦਿਰ ਦੇ ਸਾਹਮਣੇ ਮੇਰਾ ਆਫਿਸ ਹੈ। ਇਸੇ ਮਾਰਕੀਟ ਦੇ ਵਿੱਚ ਹੀ ਸਾਡੇ ਇੱਕ ਸਾਹਿਲ ਅਰੋੜਾ ਜੀ, ਉਹਨਾਂ ਦੇ ਬ੍ਰਦਰ ਤੇ ਉਹਨਾਂ ਦੇ ਫਾਦਰ ਸਾਹਿਬ ਇੱਥੇ ਇੱਕ ਚਾਲੀ ਬਾਂਸ ਦਾ ਕੰਮ ਕਰਦੇ ਆ। ਹੋਇਆ ਕਿ ਇੱਥੇ ਪਾਣੀ ਦਾ ਕਨੈਕਸ਼ਨ ਲੈਣ ਵਾਸਤੇ ਗੱਲ ਹੋਈ। ਉਹਨਾਂ ਨੇ ਕਿਹਾ ਜੀ ਅਸੀਂ ਆਂਢ ਗੁਆਂਢ ਅਸੀਂ ਕਿਸੇ ਸੜਕ ਤੋੜਾਂਗੇ, ਸਾਨੂੰ ਦਊਗਾ ਨਹੀਂ, ਤੇ ਕੀ ਤੁਸੀਂ ਸਾਨੂੰ ਆਪਣੀ ਸੜਕ ਤੋੜਨ ਦਿਓਗੇ, ਆਪਣੇ ਘਰ ਦੀ ਥੜੀ ਤੋੜਨ ਦਿਓਗੇ? ਕਿਉਂਕਿ ਜਿਹੜਾ ਸੀਵਰੇਜ, ਉਹ ਜਿਹੜਾ ਮੇਨ ਪਾਣੀ ਹੈ, ਉਹ ਸਾਡੀ ਥੜੀ ਦੇ ਥੱਲੇ ਹੈ, ਪਾਈਪ ਜਿਹੜੀ ਮੇਨ ਮਿਊਨਸੀਪਲ ਕਾਰਪੋਰੇਸ਼ਨ ਦੀ ਜਾਂਦੀ ਹੈ। ਅਸੀਂ ਉਹਨਾਂ ਨੂੰ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਲੈ ਲਓ ਜੀ, ਅਸੀਂ ਪੜੋਸੀ ਹਾਂ, ਅਸੀਂ ਲੜਨਾ ਝਗੜਨਾ ਥੋੜ੍ਹਾ, ਪਿਆਰ ਆ ਸਾਡਾ ਬਹੁਤ ਪੁਰਾਣਾ। ਤੁਸੀਂ ਸਾਡੇ ਕੋਲ ਪਾਣੀ ਤੁਸੀਂ ਇੱਥੇ ਪਾ ਲਓ, ਪਾਈਪ ਪਾ ਲਓ, ਕੋਈ ਗੱਲ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ। ਸਵੇਰ ਦੇ ਲੱਗੇ, ਜੇਸੀਬੀ ਆਈ, ਉਹਨੇ ਸਾਰਾ ਤੋੜਿਆ, ਖੋਦਿਆ, ਪਾਈਪ ਲਗਾ ਲਈ। ਰਾਤ ਨੂੰ ਇਹ ਸੜਕ ਤੋੜਨ ਲੱਗੇ। ਇਹਨਾਂ ਨੂੰ ਮੈਂ ਕਿਹਾ ਵੀਰ ਜੀ, ਸੜਕ ਜਿਹੜੀ ਤੋੜ ਰਹੇ ਹੋ, ਕੋਈ ਗੱਲ ਨਹੀਂ, ਉਨੀ ਕੁ ਤੋੜੋ ਜਿੰਨੀ ਤੁਹਾਨੂੰ ਲੋੜ ਹੈ, ਤੁਸੀਂ ਜ਼ਿਆਦਾ ਨਾ ਤੋੜੋ। ਉਹ ਕਹਿੰਦੇ ਉਨੀ ਕੁ ਤੋੜਾਂਗੇ, ਪਰ ਅਸੀਂ ਅਗਲੇ ਹਫਤੇ ਫਿਰ ਤੋੜਾਂਗੇ। ਮੈਂ ਕਿਹਾ ਤੁਸੀਂ ਅਗਲੇ ਹਫਤੇ ਫਿਰ ਕਿਉਂ ਤੋੜੋਗੇ? ਉਹ ਕਹਿੰਦੇ ਜੀ ਅਸੀਂ ਇੱਕ ਪਾਈਪ ਪਾਈ ਹੈ, ਅਗਲੇ ਹਫਤੇ ਫਿਰ ਇੱਕ ਪਾਈਪ ਹੋਰ ਪਾਵਾਂਗੇ ਰਾਤ ਨੂੰ। ਮੈਂ ਕਿਹਾ ਇੱਦਾਂ ਸੜਕ ਸਾਰੀ ਟੁੱਟ ਜਾਏਗੀ। ਤੁਸੀਂ ਇੱਦਾਂ ਕਰੋ, ਜਿਹੜੀ ਅੱਜ ਪਾਈਪਾਂ ਪਾਣੀਆਂ ਅੱਜ ਪਾ ਲਓ, ਜੇ ਦੋ ਪਾਣੀਆਂ, ਤਿੰਨ ਪਾਣੀਆਂ, ਅੱਜ ਪਾ ਲਓ। ਉਹ ਨਾ ਨਹੀਂ ਨਾ, ਇਹ ਮੰਨੇ ਨਹੀਂ ਜੀ। ਉਹ ਕਰਦੇ ਕਰਦੇ ਸਾਡੀ ਬਹਿਸ ਜ਼ਰੂਰ ਸ਼ੁਰੂ ਹੋਈ ਹੈ, ਮੈਂ ਮੰਨਦਾ ਇਸ ਗੱਲ ਨੂੰ। ਉਹਨਾਂ ਦੀ ਜਿਹੜੀ ਲੇਬਰ ਸੀਗੀ, ਜੋ ਕਿ ਉਹ ਆਪ ਹੀ ਖੁਦ ਕਰ ਰਹੇ ਸੀ, ਉਹਨਾਂ ਨੇ ਕੋਈ ਬਾਹਰੋਂ ਮਿਸਤਰੀ ਵਗੈਰਾ ਜਾਂ ਉਹ ਨਹੀਂ ਬੁਲਾਏ ਸੀ। ਉਹਨਾਂ ਦੇ ਆਪਣੇ ਚਾਲੀ ਬਾਂਸ ਦੇ ਜਿਹੜੇ ਉਹ ਵਰਕਰ ਹੈ, ਉਹ ਕੰਮ ਕਰਦੇ ਕਰਦੇ ਉਹਨਾਂ ਨੇ ਸਾਡੇ 'ਤੇ ਗਾਲੀ ਗਲੋਚ ਸ਼ੁਰੂ ਹੋ ਗਈ। ਉਹਨਾਂ ਨੇ ਦਾਤ ਲਿਆਂਦਾ, ਮੇਰਾ ਸਾਰਾ ਦਫ਼ਤਰ ਤੋੜਤਾ। ਮੇਰੇ ਬੇਟੇ ਦੀ ਚੈਨੀ ਸੀਗੀ, ਜਦੋਂ ਹੱਥ ਪਾਈ ਹੋਈ ਉਹ ਵੀ ਲੈ ਗਏ ਹੈ। ਉਹ ਬੜੀ ਸਾਡੇ ਨਾਲ ਜੋ ਹੋਇਆ ਬੜਾ ਗਲਤ ਹੋਇਆ। ਰਾਤ ਕੱਲ੍ਹ 10 ਕੁ ਵਜੇ, 10:30 ਵਜੇ ਦੀ ਘਟਨਾ ਹੈ। ਮੈਂ ਉੱਥੇ MLR ਕਟਾ ਕੇ ਆਇਆ ਸਿਵਲ ਹਸਪੀਟਲ ਦੇ ਵਿੱਚ, ਤੇ ਮੈਂ ਮੰਗ ਕਰਦਾ ਵੀ ਪ੍ਰਸ਼ਾਸਨ ਵੱਲੋਂ ਇਹਨੂੰ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਇਹ ਜਿਹੜੇ ਭਈਏ ਹੈਗੇ ਆ, ਇਹ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਆ ਕੇ ਆਮ ਪੰਜਾਬੀਆਂ ਨੂੰ ਤੰਗ ਪਰੇਸ਼ਾਨ ਕਰਨਾ, ਮਾਰ ਕੁੱਟ ਕਰਨੀ ਬਹੁਤ ਜ਼ਿਆਦਾ ਹੋ ਗਿਆ। ਇਹ ਆਏ ਜਾਨੋਂ ਮਾਰਨ ਹੀ ਸੀਗੇ। ਮੈਂ ਤੁਹਾਨੂੰ ਸਹੀ ਦੱਸਦਾ, ਪਹਿਲੇ ਇਹਨਾਂ ਨੇ ਸੱਟ ਮਾਰੀ ਇੱਥੇ, ਮੈਂ ਬਾਂਹ ਕਰ ਲਈ ਆ, ਦੇਖੋ ਮੇਰੀ ਬਾਂਹ ਸੁੱਜੀ ਪਈ ਹੈ ਸਾਰੀ। ਦੂਜੀ ਜਦੋਂ ਮਾਰਨ ਲੱਗੇ, ਮੈਂ ਕਰਨ ਲੱਗਾ ਤੇ ਤੀਜੇ ਬੰਦੇ ਨੇ ਆ ਕੇ ਮੇਰੇ ਸਿਰ 'ਚ ਇੱਥੇ ਦਾਤ ਮਾਰਤਾ, ਜੋ ਕਿ ਬਹੁਤ ਵੱਡਾ ਕੱਟ ਪੈ ਗਿਆ। ਇੱਧਰ ਛੋਟਾ ਕੱਟ ਹੈ, ਇੱਧਰ ਵੱਡਾ ਕੱਟ। ਤਾਂ ਕਹਿਣ ਦਾ ਮਤਲਬ ਹੈ ਜੀ, ਮੈਂ ਇਹਨਾਂ ਤੇ ਹੁਣ ਪਰਚਾ ਕਰਾਉਣਾ ਚਾਹੁੰਦਾ।
ਮੈਂ ਹੱਥ ਜੋੜ ਕੇ ਕਮਿਸ਼ਨਰ ਸਾਹਿਬ ਅੱਗੇ, ਹੱਥ ਜੋੜ ਕੇ ਪੂਰੀ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇਹਨਾਂ ਨੂੰ ਠੱਲ੍ਹ ਪਾਈ ਜਾਵੇ ਭਈਆਂ ਨੂੰ, ਅਤੇ ਜੋ ਵੀ ਸਾਡੇ 'ਤੇ ਹੋਇਆ ਵਾਰਦਾਤ ਹੋਈ ਹੈ, ਇਹਦੇ 'ਤੇ ਤੁਸੀਂ ਕਾਰਵਾਈ ਕੀਤੀ ਜਾਵੇ ਜੀ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਹੈ ਜੀ।
ਅੱਛਾ, ਅੰਦਰ ਆ ਕੇ ਅਟੈਕ ਕੀਤਾ ਤੁਹਾਡੇ ਤੇ?
ਹਾਂਜੀ, ਅੰਦਰ ਕੀਤਾ ਜੀ। ਦੇਖੋ, ਸਾਰਾ ਕੁਛ ਅੰਦਰ ਤੋੜਤਾ। ਮੈਂ ਤੁਹਾਨੂੰ ਵੀਡੀਓ, ਉਹ ਐਕਚੁਅਲੀ ਕੀ ਹੈ, ਮੇਰੇ ਦਫ਼ਤਰ ਦਾ ਕੰਮ ਚੱਲਦਾ ਪਿਆ ਅਤੇ ਆਪਣੇ CCTV ਕੈਮਰੇ ਹਜੇ ਉਤਰੇ ਹੋਏ ਸੀ। ਫਿਰ ਵੀ ਮੈਂ ਤਾਂ ਅਸੀਂ ਵੀਡੀਓ ਬਣਾਈ ਹੋਈ ਹੈ, ਜੋ ਸਾਡੇ ਕੋਲ ਔਨ the spot ਬਣੀ ਉਹ ਅਸੀਂ ਪੇਸ਼ ਕਰਤੀ ਤੁਹਾਨੂੰ। ਤੁਸੀਂ ਉਹ ਅੱਗੇ ਚਲਾ ਸਕਦੇ ਹੋ ਤਾਂ ਕਿ ਪਤਾ ਲੱਗ ਜਾਏ ਸਾਰੀ ਜਨਤਾ ਨੂੰ ਵੀ ਭਈਏ ਨੇ ਇੱਥੇ, ਭਈਏ ਕਰਦੇ ਕੀ ਆ ਪੰਜਾਬ ਦੇ ਅੰਦਰ।
ਤੇ ਕੋਈ ਸਾਹਮਣੇ ਜਿਹੜਾ ਬਣਾ ਰਿਹਾ ਸੀ, ਇਹ ਪ੍ਰੋਪਰਟੀ ਦਾ ਕੰਮ ਉਹਨਾਂ ਨੂੰ?
ਨਹੀਂ ਸਰ, ਉਹਨਾਂ ਦਾ ਚਾਲੀ ਬਾਂਸ ਵਾਲਿਆਂ ਦਾ ਕੰਮ ਹੈ ਜੀ, ਉਹ ਸ਼ਟਰਿੰਗ ਦਾ ਕੰਮ ਹੈ, ਉਹ ਉਹਨਾਂ ਦੀ ਹੋਈ ਲੇਬਰ ਸੀਗੀ।
ਉਹਨੇ ਜਗ੍ਹਾ ਸਾਹਮਣੇ ਰਹਿੰਦੀ ਹੈ?
ਹਾਂਜੀ, ਸਾਹਮਣੇ ਰਹਿੰਦੇ ਆ ਜੀ ਉਹਨਾਂ ਦੇ। ਉਹ ਹੁਣ ਵੀ ਕੁਆਟਰ ਹੀ ਬਣਾ ਰਹੇ ਆ ਜੀ, ਭਈਆਂ ਵਾਸਤੇ ਕੁਆਟਰ ਹੀ ਬਣਾਉਂਦੇ ਪਏ ਆ ਜੀ।
ਅੱਛਾ, ਕੀ ਮਾਹੌਲ ਹੁਣ ਕੀ
ਮਾਹੌਲ ਇੱਦਾਂ ਜੀ, ਸਵੇਰੇ ਵੀ ਇੱਕ ਬੰਦਾ, ਜਦੋਂ ਅਸੀਂ ਬੈਠੇ ਸੀ, ਸਵੇਰੇ ਵੀ ਇੱਕ ਬੰਦਾ ਇੱਟ ਲੈ ਕੇ ਆ ਗਿਆ। ਹੁਣ ਫਿਰ ਸ਼ਾਮ ਮੇਰੇ ਖਿਆਲ ਅੱਧਾ ਪੌਣਾ ਘੰਟਾ ਪਹਿਲਾਂ ਇੱਕ ਬਹੁਤ ਵੱਡੀ ਰਾਡ ਲੈ ਕੇ ਆ ਗਿਆ। ਹੁਣ ਕਹਿਣ ਦਾ ਮਤਲਬ ਹੈ ਜੀ, ਅਸੀਂ ਇੱਕ ਵਾਰ ਤਾਂ ਸਿਰ ਪੜਵਾ ਲਿਆ, ਸਾਡੇ 'ਚ ਇੰਨੀ ਹਿੰਮਤ ਨਹੀਂ ਹੈਗੀ ਜੀ ਦੁਬਾਰਾ ਵੀ ਆਪਾਂ ਆਪਣੇ ਆਪਣੇ ਕੰਟਰੋਲ ਕਰ ਲਈਏ, ਕਿਉਂਕਿ ਆਪਣੀ ਹਿੰਮਤ ਹੀ ਹੈ ਨਹੀਂ। ਮੈਨੂੰ ਪਤਾ ਮੈਂ ਕਿੱਦਾਂ ਬਚ ਕੇ ਆਇਆ, ਮੈਨੂੰ ਪਤਾ ਮੈਂ ਇਸ ਟਾਈਮ ਕਿੱਦਾਂ ਦੀ ਪੋਜੀਸ਼ਨ 'ਚ ਹੈਗਾ।
ਪੁਲਿਸ ਤੋਂ ਕਿਆ ਪੁਲਿਸ ਅਫਸਰ ਕੁਛ ਨਹੀਂ ਕਰ ਰਿਹਾ, ਚੌਂਕੀ ਇੰਚਾਰਜ?
ਚੌਂਕੀ ਇੰਚਾਰਜ ਜੀ ਜਿਹੜੇ ਆਏ ਸੀ ਸਾਡੇ ਕੋਲੇ, ਪੁਲਿਸ ਬਹੁਤ ਵਧੀਆ ਜੀ, ਸਾਡੇ ਕੋਲ ਆਏ ਜ਼ਰੂਰ ਸੀ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਤੁਹਾਡੀ ਜਿੰਨੀ ਵੀ ਹੈਲਪ ਹੈ ਉਹ ਤੁਹਾਡੀ ਕਰਾਂਗੇ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ।
ਕੀ ਗੱਲ ਹੋਈ ਅੱਜ ਜਿਹੜੀ ਤੁਸੀਂ ਇਕੱਠੇ ਸੱਟ ਵੱਜੀ ਘਰ ਵਾਲੇ ਦਾ, ਤੇ ਕੀ ਕੀ ਕਾਰਨ?
ਮੈਡਮ ਸਰ, ਮੇਰਾ ਨਾਮ ਕਵਿਤਾ ਕਪੂਰ ਆ। ਮੇਰੇ ਹਸਬੈਂਡ ਨੇ ਕਿਸ਼ਨ ਕਪੂਰ, ਬਾਹਰ ਨਾ ਪਾਣੀ ਦਾ ਕਨੈਕਸ਼ਨ ਜੋੜਨ ਆਏ ਸੀਗੇ। ਕਹਿੰਦੇ ਅਸੀਂ ਕਨੈਕਸ਼ਨ ਜੋੜਨਾ। ਕਿ ਜੋੜ ਲਓ, ਕੋਈ ਨਹੀਂ। ਪਰ ਜਿਹੜੀ ਲੇਬਰ ਸੀ ਨਾ ਉਹਨਾਂ ਦੀ, ਬੜੀ ਬਦਤਮੀਜ਼ੀ ਨਾਲ ਬੋਲਦੀ ਸੀ। ਕਹਿੰਦੇ ਅਸੀਂ ਹਫ਼ਤੇ ਬਾਅਦ ਫੇਰ ਪੱਟਣਾ। ਅਸੀਂ ਕਿਹਾ ਅੱਜ ਹੀ ਪਾ ਲਓ ਜਿਹੜੀ ਪਾਈਪ ਤੁਸੀਂ ਪਾਣੀ ਆ ਨਾ, ਹਫ਼ਤੇ ਬਾਅਦ ਨਹੀਂ ਪੱਟਣ ਦੇਣਾ, ਅਸੀਂ ਟਾਈਲਾਂ ਲਵਾਉਣੀਆਂ ਬਾਹਰ। ਅਤੇ ਕਹਿੰਦੇ ਨਹੀਂ, ਤੁਸੀਂ ਕੌਣ ਹੁੰਦੇ ਰੋਕਣ ਵਾਲੇ, ਅਸੀਂ ਤਾਂ ਪੱਟਾਂਗੇ। ਅਤੇ ਉਹ ਇੱਕਦਮ ਸਾਰੇ ਜਿੰਨੇ ਸੀਗੇ ਨਾ ਲੇਬਰ, ਸਾਰੇ ਅੰਦਰ ਆ ਗਏ, ਇੱਕਦਮ ਹਮਲਾ ਬੋਲਤਾ। ਉਹ ਜਿਹਦੇ ਨਾਲ ਖੁਦਾਈ ਕਰ ਰਹੇ ਸੀ ਲੋਹੇ ਦੀ, ਉਹੀ ਇਹਨਾਂ ਦੇ ਸਿਰ ਦੇ ਵਿੱਚ ਮਾਰ ਕੇ ਗਏ।
ਕੀ ਗੁੰਡਾਗਰਦੀ, ਕੀ ਕਾਰਨ ਲੜਾਈਆਂ ਚੱਲ ਰਹੀ ਹੈ?
ਗੁੰਡਾਗਰਦੀ ਹੈ ਭਈਆਂ ਲੋਕਾਂ ਦੀ ਗੁੰਡਾਗਰਦੀ ਹੈ। ਬੜਾ ਤੰਗ ਕੀਤਾ ਹੋਇਆ ਇਹਨਾਂ ਨੇ ਤਾਂ ਸਾਨੂੰ।
ਅੱਗੇ ਵੀ ਲੜਾਈ ਹੋਈ ਕਦੀ ਇਲਾਕੇ ਵਿੱਚ ਇੱਦਾਂ?
ਨਹੀਂ, ਅੱਗੇ ਨਹੀਂ ਸਾਡੀ ਹੋਈ ਲੜਾਈ ਹੈ ਨਾ, ਅੱਜ ਹੀ ਹੋਈ ਹੈ। ਅੱਗੇ ਕਦੀ ਇੰਨੀ ਨਹੀਂ ਲੜਾਈ ਹੋਈ।
ਸਰਕਾਰੀ ਬੰਦੇ ਸੀ? ਸਰਕਾਰੀ ਬੰਦੇ ਸੀ ਜਿਹੜੇ ਪੱਟ ਰਹੇ ਸੀ?
ਨਹੀਂ ਨਹੀਂ ਨਹੀਂ, ਉਹਨਾਂ ਦੀ ਆਪਣੀ।
ਸਰਕਾਰੀ ਬੰਦੇ ਨਹੀਂ ਸੀਗੇ ਉਹ, ਆਪਣੀ ਲੇਬਰ ਸੀ ਉਹਨਾਂ ਦੀ, ਜਿਨ੍ਹਾਂ ਨੇ ਕੰਮ ਕਰਾਇਆ ਨਾ ਸਾਹਿਲ ਅਰੋੜਾ ਨੇ, ਉਹਨਾਂ ਦੀ ਆਪਣੀ ਲੇਬਰ ਸੀਗੀ।
ਅੱਛਾ।
ਉਹਨਾਂ ਕੋਲ ਕੰਮ ਕਰਾਇਆ। ਉਹ ਚਿੱਟਾ ਚਿੱਟਾ ਪੀ ਕੇ, ਨਸ਼ਾ ਕਰਕੇ ਉਹਨਾਂ ਨੇ ਹਮਲਾ ਕੀਤਾ ਸਾਡੇ 'ਤੇ।
ਪੱਟਿਆ ਤੁਹਾਡੇ ਘਰ ਦੇ ਬਾਹਰ ਉਹਨਾਂ ਨੇ ਜਗ੍ਹਾ?
ਹਾਂਜੀ, ਘਰ ਦੇ ਬਾਹਰ। ਅਸੀਂ ਕਿਹਾ ਚਲੋ ਕੋਈ ਨਹੀਂ, ਤੁਸੀਂ ਕਨੈਕਸ਼ਨ ਉਹ ਨਹੀਂ ਸੀ ਦੇ ਰਹੇ ਕਿ ਸਾਡੇ ਘਰ ਦੇ ਬਾਹਰ ਪੱਟ ਲਓ ਅਤੇ ਸਾਨੂੰ ਕੋਈ ਪ੍ਰੋਬਲਮ ਨਹੀਂ, ਮੁਹੱਲੇਦਾਰ ਹਾਂ, ਚਲੋ ਕੋਈ ਨਹੀਂ।
ਹਾਂ, ਅੱਛਾ।
ਪਰ ਉਹ ਜਿਹੜੀ ਲੇਬਰ ਸੀ ਬੜੀ ਬਦਤਮੀਜ਼ ਸੀ। ਉਹਨਾਂ ਨੇ ਜਿਹੜੇ ਸਾਹਿਲ ਅਰੋੜਾ ਸੀ, ਉਹਨਾਂ ਨੇ ਵੀ ਲੇਬਰ ਦਾ ਹੀ ਸਾਥ ਦਿੱਤਾ।
ਤੇ ਉਹਨਾਂ ਆਪ ਅੱਗੇ ਨਹੀਂ ਹੋਏ, ਲੇਬਰ ਨੂੰ ਅੱਗੇ ਭੇਜਿਆ। ਉਹ ਬੜਾ ਤੁਹਾਨੂੰ ਦਿਖਾਵਾਂਗੇ ਵੀਡੀਓ ਵਗੈਰਾ ਦੇ, ਬੁਰਾ ਬੁਰਾ ਹਾਲ ਕੀਤਾ, ਲਹੂ ਲੁਹਾਨ ਕਰ ਗਏ। 18 ਟਾਂਕੇ ਲੱਗੇ ਨੇ ਇਹਨਾਂ ਦੇ ਸਿਰ ਦੇ ਵਿੱਚ।
ਕੀ ਮੰਗ ਕਰਦੇ ਪੁਲਿਸ ਆਈ ਮੌਕੇ
ਮਤਲਬ ਕਿ ਮਰਦੇ ਮਰਦੇ ਬੱਚੇ, ਇੱਕ ਮਾਰ ਹੋਰ ਕਰ ਜਾਂਦੇ ਨਾ, ਅੱਜ ਮੇਰਾ ਬੰਦਾ ਹੋਣਾ ਨਹੀਂ ਸੀਗਾ ਇੱਥੇ।
ਕੀ ਮੰਗ ਕਰਦੇ ਪੁਲਿਸ ਤੋਂ, ਕੀ ਹੋਣਾ ਚਾਹੀਦਾ?
ਪੁਲਿਸ ਤੋਂ ਮੰਗ ਕੀ ਕਰ ਸਕਦੇ ਹਾਂ ਹੁਣ ਅਸੀਂ? ਇਹਨਾਂ ਨੇ ਬਹੁਤ ਗੰਦ ਪਾਇਆ ਭਈਆਂ ਨੇ, ਸੁਣਵਾਈ ਕੀਤੀ ਜਾਵੇ, ਹੋਰ ਕੀ।
ਪੁਲਿਸ ਆਈ ਸੀ ਮੌਕੇ ਤੇ?
ਨਹੀਂ, ਪੁਲਿਸ ਨਹੀਂ ਆਈ।
ਹੁਣ ਤੱਕ ਪੁਲਿਸ ਆਈ ਨਹੀਂ ਜਦ ਦਾ ਗਾਰਡ ਹੋਇਆ?
ਨਹੀਂ, ਅੱਜ ਸਵੇਰੇ ਆਏ ਸੀਗੇ, ਰਾਤੀ ਅਸੀਂ ਹਸਪੀਟਲ ਗਏ ਤੇ ਪਿੱਛੋਂ ਆਏ।
ਅੱਜ ਸਵੇਰੇ ਆਏ ਸੀਗੇ, ਹਾਂਜੀ। ਹਾਂਜੀ।
रजनी।
अरे, क्या नाम है आपका?
मैं रजनी बोल रही हूँ।
वो छोड़ दो।
अरे, क्या बात हुई, लड़ाई झगड़ा जरा चल रहा है यहाँ पर?
हाँ जी, पानी के कनेक्शन कर रहे थे, तो हमने बोला कि करने देने के लिए, तो ये कहते हैं हम नहीं करने देंगे।
अच्छा। हाँ। अच्छा।
गाली गुली दे रहा।
गाली गुली देने लगे, बोलने लगे। फिर हमने उनको समझाया भी, अपने मोहल्ले में रह के ऐसे कर रहे हो तो कैसे मतलब कि होगा? आप जब मोहल्ले के लोग ही ऐसे करें तो दूसरे बंदे क्या करेंगे? चलो गल हो गया, बात हो गया, समेट दो। तो गाली गुली निकालने लगे, भैया लोग ऐसे हैं, मेरे भाभी को खींच के ले गए, भैया लोग को गंदी गंदी, भैया भैन चोद माँ चोद ऐसे बोलने लगे।
फिर मेरे भाभी बोलने लगे, भैया लोग को गंदी गंदी गाली था, भैया ऐसी है वैसी है।
तो हम लोग थोड़ा ना कुछ बोल छोड़ देते। तो मेरे भाभी खींच के लड़ाई लड़ाई हो गया, अंदर दफ्तर में खींच के ले गया।
फिर मैं अंदर दफ्तर के
फिर उनको ऐसे मारम पिटी हो गया, लड़ाई झगड़ा हो गया।
अच्छा, क्या कितने लोगों को चोट लगी है आप पे?
चार लोग।
पाँच चार जनी की।
क्या नहीं ये गाली निकालता है आपको?
हाँ। हाँ जी, बहुत गंदी गंदी गाली निकालता है, बोलता है।
बहुत गंदी गंदी गाली का सबको
अच्छा,
पूरे मोहल्ले को सारे को पता है।
अब क्या मांग करते हो? पुलिस ने कार्रवाई की गई अभी तक?
मेरे को इंसाफ चाहिए।
अन्याय इंसाफ चाहिए।
ये क्यों बार बार ऐसे हम लोग कभी आए
बार बार हमेशा हमेशा बार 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 सारे से लड़ाइयाँ करते हैं, सारे बोलते, हमेशा गाली से ही बात करते हैं, हमेशा ही गाली देते हैं सबको।
अच्छा, और क्या, और भी कुछ कहता है आपको?
हाँ जी।
अगर कोई हम लोग फंक्शन भी करते हैं साल में तब भी गाली काटते हैं।
नहीं, कोई भी फंक्शन हुआ, कोई कुछ हुआ तो भैया लोग से इनका पता नहीं क्या प्रॉब्लम है।
कुछ
लक्ष्मी पासवान।
लक्ष्मी, क्या क्या बात हुई रात को, जरा झगड़ा हुआ, क्या हुआ?
बस कोई मेरे घर वाले खींच के ले
सर, झगड़ा पानी कनेक्शन को लेकर झगड़ा हुआ है।
अच्छा।
हमको, मैं तो मंदिर में सफाई कर रहा हूँ, मेरे को पता नहीं कि ये लोग कैसे झगड़ा हुआ। जब इसको खींच के ले गया, फिर मैं वहाँ पर गया हूँ, तो उन लोगों को मैं समझा रहा हूँ भाई क्यों गाली गलौज निकालते हो। उतने देर में इनको खींच को अंदर ले गया, खींच के ले के मारपीट करने लग गया।
उन्होंने बोतल में
फिर मैं अंदर गया तो जब मैं छुड़ा रहा था तो मेरे को उसने बोतल मारा।
लोग ज़्यादा थे उनके साथ, बंदे बंदे काफ़ी थे उनके साथ लड़ने वाले?
किनके? उनके जी, उनके साथ 5-6 बंदे थे।
हाँ, पाँच छः बंदे मारने वाले, अटैक करने वाले।
हाँ जी, अटैक कर
फिर कितने लोगों में चोट लगी आपको?
तो 4 बंदे को चोट लगी है।
लड़ाई का कारण क्या है?
मैं पानी कनेक्शन ले रहे थे।
बस पानी के कनेक्शन।
अच्छा, फिर कुटमार कर दी?
हाँ जी,
उन लोगों ने पहले कूट मार की,
उन्होंने कूट मार के गाली खींच के ले गया अंदर।
वो अंदर जाके ही हमला हुआ या आप अंदर कैसे चल गए अंदर आप लोग?
अंदर मेरे को खींच के ले गया,
अंदर इनको खींच के ले गए थे,
अच्छा,
तब कूट मार हुआ।
फिर कूट मार हुआ है। गाली गलौज करने लग गए थे, गंदी गंदी तो गाली निकाल रहे थे।
गंदी गंदी गाली निकाल।
अब क्या मांग करते पुलिस से, क्या होना चाहिए?
अन्याय मांगते हैं बस, और कुछ नहीं।
हम इंसाफ चाहते हैं।
हम इंसाफ चाहते हैं और उनको कुछ नहीं चाहिए।
क्या नाम है आपका?
विभा देवी।
ये बताइए, क्या आज कहाँ पर रहते हैं हम लोग?
दरगाह के सामने।
क्या हुआ ये रात को ये लड़ाई झगड़ा हुआ?
रात को बस पानी का कनेक्शन ले रहे थे, सामने वाले ने गंदे गंदे गाली दे रहे थे। मेरे पति काम कर रहे थे वहाँ पे, मेरे भाई, फिर हम अपा गाली दे रहे थे, फिर अपा गए तो अपा मारने लगे उसको, वो मारने लगे थे कि हम देना नहीं पानी के कनेक्शन। फिर मैंने अंदर खींच के ले गया। फिर मेरे घर वाले, मेरे कुड़ी गया तो उन्होंने सिर फाड़िया। फिर सुबह भी मेरे भाई ने सिर फाड़ता।
क्यों लड़ाई
लड़ाई बस पानी का कनेक्शन क्या और कुछ के नहीं है।
अच्छा, कितने लोग थे आप पे हमला करने वाले?
हमारे तो बस तीन ही चार थे, उनको न बहुत बंदे हैं।
वो कह रहे आपने हमला किया अंदर आके मारा।
नहीं, अंदर अंदर आके हम हमारे को अंदर खींच के ले गया उन्होंने।
अच्छा।
फिर मेरे बंदे उन्हें मारे, फिर उन्हें मेरे बंदे को पतेले पुतेले, दारू का शराब, शीशे का बोतल सारे मारे हुए। पहले वो मैंने दफ्तर अंदर खींच के ले गया, देखो मैंने सारे चुन्नी चानी सारे वो अंदर खींच लेते ਸੀ।
कुड़ी पे चोट भी लगी आपके?
हाँ, ਕੁੜੀ ਨੇ ਵੀ ਅੱਖ ਮਾਰਿਆ ਪੂਰਾ, ਦੇਖੋ ਅੱਖ ਪੂਰਾ।
क्या पुलिस आ गई थी मौके पे?
ਪੁਲਿਸ ਮੌਕੇ 'ਚ ਨਹੀਂ ਆਇਆ ਸੀ।
अच्छा।
ਬਾਅਦ 'ਚ ਆਇਆ ਸੀ, ਜਦ ਆਵ ਸਿਵਲ ਗਏ ਥੇ ਨਾ ਆਪਾਂ, ਪਰਚਾ ਕਰਾ ਕੇ ਰਾਤੀ ਲੈ ਕੇ ਆਇਆ।
कितने लोग पे चोट लगी आपके?
चार बंदे हैं।
चार बंदे।
हाँ जी।
पुलिस का कार्रवाई कर रही है अभी नहीं?
अभी आए थे मौके ਤੇ 3 बजे।
अच्छा।
अभी बंदे को फोटो फोटो लेके गए हैं। बाकी हम अन्याय देखते हैं, हमारे अन्याय चाहिए बस।